होशियारपुर जसुहा के गांव में सुप्रिया में नया शराब ठेका खोले जाने पर गुस्साए गांव निवासियों ने सरकार के खिलाफ रोष प्रदर्शन किया लोगों का कहना है कि पंचायत द्वारा बार बार मना करने पर भी गांव में जबरदस्ती शराब का ठेका खोला जा रहा है अधिक जानकारी देते हुए गाँव के सरपंच राजनीश कुमार ने बताया की सभी गाँव के लोग ठेका खोलने के विरोध में है जब हमें पता चला की गाँव में ठेका खोला जा रहा है तो पंचायत ने संबंधित विभाग को लिखित में ठेका न खोलने की अपील की और इसके बावजूद भी ठेका जबरदस्ती खोल दिया गया आज अब ठेका खोलकर शराब आपकी की बिक्री शुरू की गई तो पूरा गांव एकजुट होकर इसका विरोध करने पहुँचा ठेका बंद करवा दिया गया मौके पर हंगामा होते देख हाजीपुर की पुलिस भी मौके पर पहुंच गई डीएसपी एस और एस एच हाजीपुर की उपस्थिति में एक्साइज विभाग के अधिकारी मौके पर पहुंचे और गाँव निवासियों ने उनके सामने लिखित में दोबारा मांग पत्र अधिकारियों को दिया गाँव के लोगों का कहना है की अगर अब भी कोई ठेका खोला गया तो पूरा गाँव एकजुट होकर बड़े सत्र आरोप इसका विरोध करेगा ਓਏ ਮੇ ਲੇਡਿਸ ਹੈ ਠੀਕ ਹੈ ਅੱਜ ਕੱਲ ਦੀ ਦੌਰ ਦੇ ਵਿੱਚ ਜਿੱਦਾਂ ਬੱਚੀਆਂ ਸੇਫ ਨਹੀਂ ਹੈਗੀਆਂ ਜੇਕਰ ਕੋਈ ਇੱਥੇ ਨਸ਼ੇ ਕਰਦਾ ਹੈ ਹਰ ਇੱਕ ਲੇਡਿਸ ਆਪਣੀ ਬੱਚੀ ਨੂੰ ਲੈ ਕੇ ਆ ਰਹੀ ਹੈ ਕਿ ਇਹ ਚੀਜ਼ ਖੁੱਲਣ ਨਾਲ ਸਾਡੀਆਂ ਬੱਚੀਆਂ ਸੇਫ ਹੈਗੀਆਂ ਮੈਂ ਵੀ ਇੱਕ ਆਪਣੇ ਬੱਚੇ ਦੀ ਮਾਂ ਆ ਮੈਂ ਵੀ ਇੱਥੇ ਰਹਿਨੀ ਆ ਕਿੰਨੇ ਘਰ ਹੈ ਕਿ ਇਸ ਚੀਜ਼ ਖੁੱਲਣ ਨਾਲ ਸਾਡੀ ਬੱਚਿਆਂ ਦੇ ਫਰਕ ਪੈ ਸਕਦਾ ਕਿ ਨਹੀਂ ਸਕਦਾ ਸਕੂਲ ਵੀ ਲੱਗੇ ਲੱਗੇ ਹਾਂਜੀ ਸਕੂਲ ਵੀ ਹੈਗਾ ਹੈ ਇਥੋਂ ਭਜਤੂ 75 ਮੀਟਰ ਦੀ ਦੂਰੀ 'ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਆ ਕਿ ਇਹ ਠੇਕਾ ਬੰਦ ਕਰਨਾ ਚਾਹੀਦਾ ਹੈ ਸਾਡੀ ਆਉਣ ਵਾਲੀ ਪੀੜ੍ਹੀ ਲਈ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ। ਮਣ ਕਹਿੰਦਾ ਆਪੇ ਨਸ਼ੇ ਦੂਰ ਕਰੋ। ਇਹ ਤਾਂ ਨਸ਼ਿਆਂ ਦੇ ਲਾਰਿਆਂ ਨਿਆਣਿਆਂ ਨੂੰ। ਇਹ ਐਮਐਲਏ ਜਿਹੜਾ ਜਦੋਂ ਦਾ ਐਮਐਲਏ ਬਣਿਆ ਆ ਇਹਨੂੰ ਦੋ ਨੰਬਰ ਦਾ ਧੰਦਾ ਇੱਥੇ ਖੜਾਣ ਡਿਆ ਆ। ਦੋ ਨੰਬਰ ਦਾ। ਦੋ ਨੰਬਰ ਦੀ ਪਹਿਲਾ ਬ੍ਰਾਂਚਾਂ ਖੋਲੀਆਂ ਇਹ ਸ਼ਰਾਬਾਂ ਵੇਚਦੇ ਹੀ ਲੋਕੀ। ਉਹ ਨਹੀਂ ਹਟੇ। ਹੁਣ ਇਹਨਾਂ ਨਾਲ ਠੇਕਾ ਖਲਾਤਾ। ਇਦਾਂ ਨਹੀਂ ਹੋਣੇ ਚਾਹੀਦੀ। ਅਸੀਂ ਠੇਕਾ ਨਹੀਂ ਇੱਥੇ ਖੁੱਲਣ ਦੇਣਾ। ਅਸੀਂ ਤੋੜ-ਪੋੜ ਕਰਨੀ ਨਹੀਂ ਤਾਂ। ਜੇ ਨਹੀਂ ਮੰਨਣਾ ਪ੍ਰਸ਼ਾਸਨ ਮੰਨ ਜਾਏ ਸਾਡੀ ਗੱਲ ਤਾਂ ਠੀਕ ਆ। ਜੇ ਨਹੀਂ ਮੰਨਣੀ ਤਾ ਅਸੀਂ ਠੇਕਾ ਤੋੜ ਤੜ ਕੇ ਉਹ ਬੁੜੀਆਂ ਨਾ ਤੋੜਨਾ ਅਸੀਂ ਨਹੀਂ ਖੁੱਲਣ ਦੇਣਾ ਸਾਡੇ ਬੱਚਿਆਂ ਨੂੰ ਨਸ਼ੇ ਆ ਤੇ ਲਾਉਂਦੇ ਹੋ ਕਿਉਂ ਲਾਉਂਦੇ ਆ ਬੱਚੇ ਪੜ੍ਹੇ ਲਿਖਿਆ ਇਹਨਾਂ ਨੇ ਪਾਣਾ ਨਹੀਂ ਦੇਣਾ ਬੱਚਿਆਂ ਨੂੰ ਅਸੀਂ ਇਹ ਗੱਲ ਨਹੀਂ ਹੋਣ ਦੇਣੀ ਤਾਂ ਹੱਥ ਜੋੜ ਕੇ ਬੇਨਤੀ ਆ ਮੈਂ ਐਮਐਲਏ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨੀ ਵੀ ਭਾਈ ਸਾਡੇ ਇੱਥੇ ਨਸ਼ਿਆਂ ਤੇ ਅਸੀਂ ਠੇਕਾ ਨਹੀਂਓ ਖੁੱਲਣ ਦੇਣਾ ਸਾਡੇ ਇੱਥੇ ਖੁੱਲਣਾ ਨਹੀਂ ਚਾਹੀਦਾ ਠੀਕ ਨਹੀਂ ਤਦੇ ਇੰਨੀ ਗੱਲ ਆ ਗਈ ਅਸੀਂ ਐਮਐਲਏ ਨੂੰ ਪਿੰਡ ਨਹੀਂ ਬੰਨ ਦੇਣਾ ਠੀਕ ਬੁੜੀਆਂ ਨਾਲ ਨਹੀਂ ਬੰਨ ਦੇਣਾ ਅਸੀਂ ਜਨਾਨੀਆਂ ਨਾਲ ਨਹੀਂ ਬੰਨ ਦੇਣਾ ਕਿਉਂ ਅਸੀਂ ਦੁਖੀ ਆ ਠੀਕ ਹੈ ਬੰਦੇ ਸਾਰੀ ਦਿਨੇ ਕਮਾਂਦੇ ਆ ਜਨਾਨੀਆਂ ਜਨਾਨੀਆਂ ਦੁਖੀ ਆ ਮਾਵਲਾ ਪੂਰਾ ਇਹ ਜੇ ਸਾਡੇ ਪਿੰਡ ਬਿਨਾ ਮਰਜ਼ੀ ਤੋਂ ਬਿਨਾ ਕਿਤੇ ਇਤਲਾ ਤੋਂ ਬਿਨਾ ਪੰਚਾਇਤ ਤੋਂ ਧਕੇਨਾ ਢੇਕਾ ਖੋਲਿਆ ਜਾ ਰਿਹਾ ਹੈ ਅਗਰ ਇਹਨਾਂ ਕੋ ਕੋ ਪਰਮਿਸ਼ਨ ਹੈਗੀ ਜਾਂ ਕੁਝ ਵੀ ਹੈਗਾ ਕੋਈ ਵੀ ਚੀਜ਼ ਆਏਗੀ ਤਾਂ ਸਾਰੇ ਪਿੰਡ ਨਾਲ ਆ ਕੇ ਤੇ ਇੱਥੇ ਡਿਸਕਸ ਕਰਨ ਸਾਨੂੰ ਦੱਸਣ ਪਰਮਿਸ਼ਨ ਕਿਸ ਬੰਦੇ ਇਹਨਾਂ ਦਿੰਦੀ ਹੈ 50 ਸਾਲ ਹੋ ਗਏ ਸਾਡੇ ਪਿੰਡ ਵਿੱਚ ਢੇਕਾ ਹੈ ਠੇਕੇ ਜਿਹੜਾ ਲਾਗੇ ਖੁੱਲੇ ਜਾ ਰਿਹਾ ਇਹਦਾ ਕੀ ਪਿੰਡ ਵਸਿਆਂ ਨੂੰ ਕੀ ਇੰਪੈਕਟ ਪਏਗਾ ਉਹ ਜ਼ਿਆਦਾ ਫਰਕ ਹੈ ਜੀ ਸਕੂਲ ਹੈ ਮੰਦਿਰ ਹੈ ਬੱਚੇ ਹੈ ਸਾਰੇ ਪਿੰਡ ਨੂੰ ਹੈ ਜਨਾਨੀਆਂ ਮਹਿਲਾ ਸਭ ਜਾਂਦੀਆਂ ਇਹਦਾ ਬਹੁਤ ਜ਼ਿਆਦਾ ਗਲਤ ਆ ਸਰ ਸਾਰਿਆਂ ਤੇ ਇਸ ਮਾਮਲੇ ਨੂੰ ਲੈ ਕੇ ਤੁਸੀਂ ਕਿਤੇ ਪ੍ਰਸ਼ਾਸਨਿਕ ਅਧਿਕਾਰੀਆਂ ਕੋ ਕੋ ਦਰਖਾਸਤ ਅਸੀਂ ਸਾਰਿਆਂ ਨਾਲ ਮਿਲੇ ਆ ਜੀ ਚਲੋ ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈ ਕਿ ਇਸ ਕਰਕੇ ਸਾਰਾ ਪਿੰਡ ਇਕੱਠਾ ਹੋਇਆ ਹੈ ਕੀ ਹੋਣਾ ਤੁਹਾਡੀ ਮੰਗ ਹੈ ਪ੍ਰਸ਼ਾਸਨ ਦੀ ਸਾਡੀ ਮੰਗ ਇਹ ਹੈ ਕਿ ਇਸ ਠੇਕੇ ਦਾ ਸਾਨੂੰ ਜਲਦ ਤੋਂ ਜਲਦ ਅੱਜ ਹੀ ਹੱਲ ਕੀਤਾ ਜਾਏ ਲਗਾਇਆ ਜਾਵੇ ਚੱਕਿਆ ਜਾਏ ਭਾਜੀ ਮੈਨੂੰ ਤਾਂ ਇਹ ਲੱਗਦਾ ਵੀ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰ ਉਹ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ ਅਸਲੀਅਤ ਦੇ ਵਿੱਚ ਇਦਾਂ ਦਾ ਕੋਈ ਯੁੱਧ ਨਹੀਂ ਛੜਿਆ ਹੋਇਆ ਜੇ ਕੋਈ ਯੁੱਧ ਛੜਿਆ ਹੋਇਆ ਤਾਂ ਇਹ ਵੱਡੇ ਵੱਡੇ ਠੇਕੇਦਾਰਾਂ ਨੂੰ ਅ ਅਨਔਥਰਾਇਜ਼ਡ ਜਿਹੜੇ ਠੇਕੇ ਖੋਲਣ ਦੀ ਪਰਮਿਸ਼ਨ ਜਿਹੜੀ ਦਿੱਤੀ ਜਾ ਰਹੀ ਹੈ ਮੈਂ ਇੱਕੋ ਸਵਾਲ ਕਰਦਾ ਪ੍ਰਸ਼ਾਸਨ ਨੂੰ ਕਿ ਐਸਐਚਓ ਸਾਹਿਬ ਵੀ ਇੱਥੇ ਪਹੁੰਚੇ ਹੈ ਵੀ ਜਿਹੜੀ ਕੋਈ ਪਰਮਿਸ਼ਨ ਹੈਗੀ ਹੈ ਕਿ ਉਹ ਦਿਖਾਣ ਜਦੋਂ ਪਿੰਡ ਦੇ ਸਰਪੰਚ ਇਹ ਗੱਲ ਕਹਿ ਰਿਹਾ ਵੀ ਬਿਨਾ ਕਿਸੇ ਪਰਮਿਸ਼ਨ ਤੋਂ ਔਰ ਪ੍ਰਸ਼ਾਸਨ ਆ ਉਹਨਾਂ ਨੇ ਇਸ ਗੱਲ ਦੀ بڑا ਰਾਸਤਾ ਕਾਇਮ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ ਕਿ ਭਾਈ ਜੇ ਕੋਈ ਪਰਮਿਸ਼ਨ ਹੈਗੀ ਤਾਂ ਉਹਨੂੰ ਦੱਸਿਆ ਜਾਵੇ ਜਦੋਂ ਪਿਛਲੇ 50 ਸਾਲ ਦੇ ਅੰਦਰ ਇਸ ਪਿੰਡ ਦੇ ਵਿੱਚ ਕੋਈ ਠੇਕਾ ਨਹੀਂ ਹੈ ਤੇ ਜ਼ਬਰਦਸਤੀ ਇਸ ਪਿੰਡ ਦੇ ਉੱਤੇ ਠੇਕਾ ਕਿਉਂ ਥੋਪਿਆ ਜਾ ਰਿਹਾ ਇੱਡੇ ਕਿਹੜੇ ਸ਼ਰਾਬੀ ਇਸ ਇਲਾਕੇ 'ਚ ਵਧ ਗਏ ਕਿ ਜਿਹੜਾ ਰਾਤੋਂ ਰਾਤ ਠੇਕਾ ਬਣਾਉਣ ਦੀ ਨੋਬਤ ਆਈ ਇੱਥੋਂ 3 ਕਿਲੋਮੀਟਰ ਰੈਲੀ ਇੱਥੋਂ 2 ਕਿਲੋਮੀਟਰ ਨੰਗਲ ਹਰ ਜਗ੍ਹਾ ਪਹਿਲਾਂ ਹੀ ਠੇਕਾ ਅਵੇਲੇਬਲ ਹੈ ਔਰ ਜੇ ਇੰਨੇ ਠੇਕੇ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਲੱਗਦਾ ਵੀ ਹੋਰ ਠੇਕੇ ਖੋਲਣ ਦੀ ਲੋੜ ਹੈ ਤਾਂ ਮੈਂ ਤਾਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਇਦਾਂ ਕਰੋ ਘਰ-ਘਰ ਠੇਕਾ ਖੋਲ੍ਹ ਦਿਓ ਘਰ-ਘਰ ਨੌਕਰੀ ਘਰ-ਘਰ ਰਾਸ਼ਨ ਨਾਲ ਤੁਹਾਡਾ ਨਹੀਂ ਸਰਿਆ ਤੇ ਘਰ-ਘਰ ਠੇਕਾ ਖੋਲ੍ਹ ਦਿੱਤਾ ਜਾਵੇ ਤਾਂ ਕਿ ਜਿਹੜਾ ਤੁਹਾਡਾ ਜੁੱਤ ਨਸ਼ਾ ਵਿਰੋਧ ਤੁਸੀਂ ਸਿਰਫ ਨਾਰਾ ਰੱਖਿਆ ਲੋਕਾਂ ਨੂੰ ਨਸ਼ੇੜੀ ਬਣਾ ਦਿਓ ਲੋਕਾਂ ਨੂੰ ਸ਼ਰਾਬੀ ਬਣਾ ਦਿਓ ਇਹੋ ਜਿਹਾ ਮਾਹੌਲ ਸਿਰਜ ਦਿਓ ਕਿ ਦੁਨੀਆ ਜਿਹੜੀ ਆ ਉਹ ਸ਼ਰਾਬੀ ਹੋ ਜਾਵੇ ਘਰਾਂ ਦੇ ਵਿੱਚ ਨਿਕਨ ਕੇ ਬੱਚੇ ਜਿਹੜੇ ਆ ਉਹ ਘਰਾਂ ਚੋਂ ਨਿਕਲਣ ਕਿਉਂਕਿ ਕਿਸੇ ਨੂੰ ਹਾਜੀ ਪਰ ਕਿਸੇ ਨੂੰ ਦਗਨ ਕਿਸੇ ਨੂੰ ਨੰਗਲ ਜਾਣ ਦੀ ਦਿੱਕਤ ਹੁੰਦੀ ਹੈ ਕੋ ਬੱਚਾ ਉਹਨੂੰ ਲੱਗਦਾ ਯਾਰ ਮੈਂ ਇੱਡੀ ਦੂਰ ਜਾਣਾ ਕਿੱਦਾਂ ਘਰ ਦੇ ਵਿੱਚ ਮਿਲ ਜੂਗੀ ਅਗਲਾ ਸਾਈਡ ਜਾ ਕੇ ਪੀਲੇਗਾ ਇਸ ਕਰਕੇ ਐਸੇ ਗੱਲ ਦਾ ਪਿੰਡ ਵਾਲਿਆਂ ਵੱਲੋਂ ਇਲਾਕੇ ਵੱਲੋਂ ਵਿਰੋਧ ਹੋ ਰਿਹਾ ਅਸੀਂ ਵੀ ਇਸ ਗੱਲ ਦਾ ਵਿਰੋਧ ਕਰਦੇ ਹਾਂ ਗੈਰ ਕਾਨੂੰਨੀ ਕੋਈ ਵੀ ਕੰਮ ਆਪਣੇ ਇਲਾਕੇ ਦੇ ਵਿੱਚ ਨਹੀਂ ਹੋਣ ਦਿੱਤਾ ਜਾਏਗਾ ਭਾਵੇਂ ਸਰਕਾਰ ਦੀ ਕਿਸੇ ਵੀ ਪੱਧਰ ਦੀ ਇਨਵੋਲਵਮੈਂਟ ਹੋਵੇ ਹਰ ਗੈਰ ਕਾਨੂੰਨੀ ਕੰਮ ਦੇ ਖਿਲਾਫ ਕਦਮ ਚੁੱਕਦਾ ਹੈ। ਮਾਮਲਾ ਇਹ ਹੈ ਵੀ ਇਹ ਠੇਕਾ ਸਰਕਾਰ ਤੋਂ ਮਨਜ਼ੂਰਸ਼ਾ ਠੇਕਾ ਸੀਗਾ ਪਿੰਡ ਵਾਲਿਆਂ ਨੂੰ ਤਰਾਇਆ ਵੀ ਇਹਨਾਂ ਦੀ ਕੋਈ ਸਹਿਮਤੀ ਨਹੀਂ ਲਈ ਗਈ ਇਹਦੇ ਵਿੱਚ। ਕਿ ਤਹਾ ਕਰ ਤਰਾਇਆ ਇਸ ਨੂੰ। ਇਹਨਾਂ ਦਾ ਮੈਂ ਮੰਗ ਪੱਤਰ ਲੈ ਲਿਆ। ਹੁਣ ਮੈਂ ਆਪਣੇ ਹਾਇਰ ਅਥੋਰਟੀ ਨੂੰ ਦੱਸੂਗਾ ਇਹਦੇ ਬਾਰੇ ਜਾ ਕੇ ਠੀਕ ਹੈ ਨਾ। ਜੋ ਫੈਸਲਾ ਉਹ ਲੋਕ ਇਹਨਾਂ ਨੂੰ ਸਰਵ ਕਰੀਏ। ਪਰ ਪਿੰਡ ਵਾਲੇ ਇਹ ਕਹਿ ਰਹੇ ਬਈ ਖੋਲਣ ਨਹੀਂ ਦੇਣਾ ਠੇਕਾ। ਨਹੀਂ ਠੀਕ। ਪਿੰਡ ਪਾਸੇ ਪਰ ਇਹ ਕਹਿ ਰਿਹਾ ਵੀ ਠੇਕਾ ਖੋਲਣ ਨਹੀਂ ਦੇਣਾ ਸੀ। ਇਹਨਾਂ ਨੂੰ ਪਹਿਲਾਂ ਤਰਾਇ ਕਰਨਾ ਚਾਹੀਦਾ ਸੀ ਨ ਖੋਲਣ ਤੋਂ ਪਹਿਲਾਂ ਟ੍ਰਾਈ ਕਰਨਾ ਚਾਹੀਦਾ ਸੀਗਾ ਹੁਣ ਮੰਗ ਪੱਤਰ ਦਿੱਤਾ ਗਿਆ ਪਿੰਡ ਵਿੱਚ ਹਾਂ ਮੰਗ ਪੱਤਰ ਦਿੱਤਾ ਗਿਆ ਇਹ ਮੈਂ ਆਪਣੇ ਹਰ ਤੁਹਾਡੇ ਨੂੰ ਦੱਸੂਗਾ ਹਰ ਤੁਹਾਡੇ ਹੁਣ ਜਿੱਦਾਂ ਉਹਨਾਂ ਦੀ ਦਿਸਾਂਤ ਦੇਸ਼ ਹੋ ਗਿਆ ਸੀ ਮੈਂ ਉਹਨਾਂ ਦੇ ਅਕੋਰਡਿੰਗ ਲਿਖ ਲਵਾਂਗਾ